ਲੋਕਲ ਪ੍ਰਸ਼ਾਸਨ ਜਿੰਨਾ ਕਿ ਇਹ ਕਰਦੇ ਆ, ਗੱਲ ਵੀ ਸੁਣਦੇ ਆ, ਸਭ ਕਰਦੇ ਆ, ਪਰ ਜਿਹੜੀਆਂ ਸਾਡੀਆਂ ਸਮੱਸਿਆਵਾਂ ਇਹ ਕਾਗਜ਼ ਤੇ ਲਿਖੀਆਂ ਨੇ, ਉਹਦੇ ਬਾਰੇ ਤੁਸੀਂ ਕੀ ਕਰ ਸਕਦੇ ਹੋ, ਸਾਨੂੰ ਉਹ ਦੱਸੋ।
ਪਾਲਿਸੀ ਮੈਟਰ ਹੋ ਗਏ ਜਿਹੜੇ ਤੁਹਾਡੇ, ਉਹ
ਉਹ ਸਾਨੂੰ ਪਤਾ ਜੀ, ਅਸੀਂ ਮੰਗ ਹੀ ਇਸ ਕਰਕੇ ਰਹੇ ਆ ਵੀ ਇਹ ਸਰਕਾਰ ਨੇ ਕਰਨਾ।
ਸਰਕਾਰ ਡੈਫੀਨਿਟਲੀ, ਮੈਂ ਤੁਹਾਨੂੰ ਅਸ਼ੋਰੈਂਸ ਕਰ ਰਹੀ ਹਾਂ, ਸਰਕਾਰ ਹਮੇਸ਼ਾ ਅੱਜ ਆਪਾਂ ਜਿਹੜਾ ਹੈਗਾ ਗਰਮੀ ਬਹੁਤ ਜ਼ਿਆਦਾ, ਬੱਚੇ ਵੀ ਤੁਹਾਡੇ ਨਾਲ ਹੈ।
ਮੈਮ, ਸਰਕਾਰ ਨਹੀਂ ਇਸ ਮਸਲੇ ਤੇ। ਤਿੰਨ ਚਾਰ ਮੈਟਰਾਂ ਨੂੰ ਆਪਾਂ ਡਿਸਕਸ ਕਰ ਲੈਂਦੇ ਹਾਂ, ਪੈਨਸ਼ਨ ਵਾਲਾ ਹੋ ਗਿਆ, ਐਕਟ ਹੋ ਗਿਆ।
ਤੁਸੀਂ ਆਓ ਮੇਰੇ ਨਾਲ।
ਤੁਸੀਂ ਇੱਕ ਵਾਰ ਇੱਧਰੋਂ ਆ ਜਾਓ।
ਹਮਾਰਾ
ਬੇਸਿਕਲੀ 80% ਮੈਡਮ ਦੇ ਅਸੀਂ ਉਹ ਕਰ ਦਿੰਦੇ ਹਾਂ।
ਪਾਗਲ ਨਹੀਂ ਵੀ ਜਾਂ ਅਸੀਂ ਤੁਹਾਡੇ ਨਾਲ ਗੱਲ ਕਰਨ ਤੋਂ ਬਾਅਦ ਵੀ ਅਸੀਂ ਕੋਈ ਇਹੋ ਜਿਹਾ ਜਿਹੜਾ ਇੱਥੇ ਆਸ਼ਵਾਸਨ ਦੇ ਦਿਓ ਸਾਰੇ ਬੰਦਿਆਂ ਨੂੰ।
ਨਹੀਂ ਮੈਡਮ, ਅਸੀਂ
ਮੈਡਮ, ਆਹ ਦੇਖੋ ਜੀ, ਇਹਦੀ ਫੋਟੋ ਆਪਾਂ ਕਰਦੇ ਆ। ਇਹ ਸਰਕਾਰ ਨੂੰ ਇੱਕ ਆਖਰੀ ਨੋਟਿਸ ਹੈ ਜੀ ਸਾਰੇ ਪੰਜਾਬ ਦੀਆਂ ਜਥੇਬੰਦੀਆਂ ਵੱਲੋਂ। ਇਹਦੇ ਨਹੀਂ, ਇੱਕ ਬੇਨਤੀ ਹੈ ਜੀ, ਇਹਦੇ ਵਿੱਚ ਅਸੀਂ 31/8/2025 ਤੱਕ ਦਾ ਇੱਕ ਆਖਰੀ ਅਲਟੀਮੇਟਮ ਸਰਕਾਰ ਨੂੰ ਦੇ ਰਹੇ ਹਾਂ ਜੀ। ਉਸ ਤੋਂ ਬਾਅਦ ਅਸੀਂ ਪੂਰੇ ਪੰਜਾਬ ਦੀਆਂ, ਕਿਉਂਕਿ ਅੱਜ ਵੀ ਇੱਥੇ 16 ਜਥੇਬੰਦੀਆਂ ਨੇ ਮੈਡਮ, ਇਹ ਸਿਰਫ ਆਗੂ ਸਾਹਿਬਾਨ ਨੇ ਜਥੇਬੰਦੀਆਂ ਦੇ, ਆਮ ਕੇਡਰ ਨਹੀਂ ਸੱਦਿਆ। ਅੱਜ ਅਸੀਂ ਸਿਰਫ ਇੱਕ ਸੰਕੇਤਕ ਧਰਨਾ ਸੀ, ਸੜਕ ਤੇ ਆਉਣਾ ਵੀ ਸਾਡੀ ਮਜਬੂਰੀ ਤਾਂ ਬਣ ਗਈ। ਸਰ ਸਾਡੇ ਕੋਲੇ ਆਏ, ਗੱਲਬਾਤ ਸੁਣ ਕੇ ਗਏ, ਕਹਿੰਦੇ ਜੀ ਡੀਸੀ ਸਾਹਿਬ ਨੂੰ ਅਸੀਂ ਨਾਲ ਗੱਲ ਕਰਦੇ ਹਾਂ, ਅੱਧੇ ਘੰਟੇ ਦੇ ਵਿੱਚ ਡੀਸੀ ਸਾਹਿਬ ਆ ਕੇ ਮੰਗ ਪੱਤਰ ਲੈ ਲੈਣਗੇ, ਤੁਸੀਂ ਜਾਓ। ਅਸੀਂ ਇਹਨਾਂ ਨੂੰ ਕਿਹਾ ਸੀ ਵੀ ਅਸੀਂ ਚਲੇ ਜਾਵਾਂਗੇ, ਕੋਈ ਗੱਲ ਨਹੀਂ। ਅਸੀਂ 2-2.5 ਘੰਟੇ ਵੇਟ ਕੀਤਾ, ਡੀਸੀ ਸਾਹਿਬ ਆਏ ਨਹੀਂ। ਅਸੀਂ ਦੁਖੀ ਹੋ ਕੇ ਤਾਂ ਸੜਕ ਤੇ ਆਏ ਆ। ਅੱਜ ਸਾਡਾ ਸੜਕ ਤੇ ਆਉਣ ਦਾ ਮਸਲਾ ਹੈ ਨਹੀਂ ਸੀ।
ਮੇਰੀ ਗੱਲ ਸੁਣੋ।
ਦੂਜੀ ਗੱਲ ਮੈਨੂੰ ਨਿਬੇੜ ਲੈਣ ਦਿਓ ਮੈਡਮ, ਮੈਂ ਤੁਹਾਡੀ ਸੁਣ ਲੈਂਦਾ। ਦੂਜੀ ਗੱਲ, ਇਹਦੇ 'ਚ ਜਿਹੜਾ ਅਸੀਂ ਦਿੱਤਾ 31/8 ਤੱਕ ਦਾ, 31/8 ਤੱਕ ਅਸੀਂ ਸਿਰਫ ਤਿਆਰੀ ਕਰਾਂਗੇ, ਸਰਕਾਰ ਨੂੰ ਉਡੀਕਾਂਗੇ। ਇਹ ਤੁਸੀਂ ਬੇਨਤੀ ਆ ਵੀ ਤੁਸੀਂ ਸਰਕਾਰ ਦੇ ਨੁਮਾਇੰਦਿਆਂ ਦੇ ਆਪਦੇ ਪੱਧਰ ਤੇ ਲੈ ਕੇ ਇਹਨੂੰ ਇੰਨਾ ਕੁ ਸੀਰੀਅਸ ਕਰਕੇ ਸਰਕਾਰ ਤੱਕ ਭੇਜੋ ਵੀ ਅਸੀਂ ਐ ਨਹੀਂ ਹੈਗਾ ਵੀ ਆਹ ਲਓ ਜੀ 5 ਮਿੰਟਾਂ ਦਾ ਅਲਟੀਮੇਟਮ, 10 ਮਿੰਟਾਂ ਦਾ। ਅਸੀਂ 8ਵੇਂ ਮਹੀਨੇ ਦੀ 31 ਤਰੀਕ ਤੱਕ ਦਾ ਅਲਟੀਮੇਟਮ ਦੇ ਕੇ ਅਸੀਂ ਕੋਈ ਪ੍ਰਦਰਸ਼ਨ ਨਹੀਂ ਕਰਨਾ। ਅਸੀਂ ਸਿਰਫ ਵੇਟ ਕਰਦੇ ਹਾਂ ਸਰਕਾਰ ਦੀ, ਕੋਈ ਮੰਗ ਪੱਤਰ ਨਹੀਂ, ਕੋਈ ਕੁਝ ਨਹੀਂ। ਉਦੋਂ ਬਾਅਦ ਅਸੀਂ ਮਰਨ ਮਾਰਨ ਦੀ ਲੜਾਈ ਤੇ ਉਤਰਾਂਗੇ ਸਰਕਾਰ ਨਾਲ, ਜਾਂ ਅਸੀਂ ਨਹੀਂ ਜਿਉਂਦੇ ਰਹਿੰਦੇ ਜਾਂ ਸਰਕਾਰ ਹੁਣ ਇਹਦੀ ਸੀਰੀਅਸਨੈਸ ਨੂੰ ਤੁਸੀਂ ਦੇਖਣਾ ਮੈਡਮ ਵੀ ਇਹਨੂੰ ਅੱਗੇ ਕਿਵੇਂ ਭੇਜੋਗੇ, ਵੀ ਇਹ ਕਿੰਨੀ ਸੀਰੀਅਸ ਗੱਲ ਹੈ।
ਕੁਝ ਨਹੀਂ ਕਰਦੇ ਜੀ, ਨਾ ਬਠਿੰਡੇ 'ਚ ਕਿਤੇ।
ਇਹ ਬੇਨਤੀ ਹੈ।
ਦੇਖੋ, ਮੇਰੀ ਗੱਲ ਸੁਣੋ, ਸਭ ਤੋਂ ਪਹਿਲਾਂ ਤਾਂ ਤਹਿਸੀਲ, ਮੈਂ ਜਿਹੜਾ ਸੀਗਾ ਮੀਟਿੰਗ ਚੱਲ ਰਹੀ ਸੀਗੀ, ਤੁਰੰਤ ਮੈਂ ਤਹਿਸੀਲਦਾਰ ਸਾਹਿਬ ਨੂੰ ਭੇਜਿਆ, ਇਹ ਆ ਗਏ ਨਾ ਤੁਹਾਡੇ ਕੋਲ, ਮੈਂ ਇਹ ਮੈਸੇਜ ਦੇ ਕੇ ਇਹਨਾਂ ਨੂੰ ਭੇਜਿਆ ਕਿ ਮੈਂ ਆ ਬਿਲਕੁਲ ਆ ਗਏ ਨਾ।
ਤਿੰਨ ਤੋਂ ਚਾਰ ਵਾਰੀ ਆ ਗਏ।
ਸੋ ਇਹ ਗੱਲ ਨਹੀਂ ਕਿ ਪ੍ਰਸ਼ਾਸਨ ਨੇ ਕੋਈ ਗੌਰ ਨਹੀਂ ਕੀਤਾ। ਪਰਸਨਲੀ ਮੇਰੇ ਕੋਲ ਇਹ ਆਏ ਹੈ, ਮੈਂ ਤਹਿਸੀਲਦਾਰ ਸਾਹਿਬ ਨੂੰ ਭੇਜਿਆ ਹੈ ਕਿ ਜਲਦੀ ਜਾਓ ਤੁਸੀਂ, ਤੁਸੀਂ ਮੈਸੇਜ ਕਨਵੇ ਕਰੋ, ਮੈਂ ਆ, ਠੀਕ ਹੈ। ਤੁਸੀਂ ਮੇਰੇ ਨਾਲ ਉੱਥੇ ਮੀਟਿੰਗ ਹਾਲ 'ਚ ਕਿੰਨੀਆਂ ਮੀਟਿੰਗਸ ਕਰਦੇ ਹੋ? ਹਮੇਸ਼ਾ ਜਿਹੜਾ ਹੈਗਾ ਮੇਰੀ ਅਪਰੋਚ ਇਹੀ ਰਹਿੰਦੀ ਹੈ ਕਿ ਆਪਾਂ ਜਿਹੜੇ ਮਸਲਾ ਇੱਥੇ ਹੱਲ ਹੋਣ ਵਾਲਾ ਉਹ ਆਪਾਂ ਇੱਕ ਦਿਨ 'ਚ ਕਰ ਦੇਈਏ ਸਾਰਾ ਮਸਲਾ। ਠੀਕ ਹੈ, ਤੁਸੀਂ ਫੋਟੋ ਮੇਰੇ ਨਾਲ ਕਰਵਾਓ, ਸੜਕ ਤੇ ਤੁਹਾਨੂੰ ਲੋੜ ਨਹੀਂ, ਪ੍ਰਸ਼ਾਸਨ ਤੁਹਾਡੇ ਨਾਲ ਹੈ। ਆਹ ਵੀ ਤੁਸੀਂ ਨਾ ਕਰੋ, ਇਹ ਵੀ ਮੈਨੂੰ ਇਹ ਚੰਗੀ ਗੱਲ
ਪਿੱਛੇ ਦੇ ਦਿਓ ਬਾਬਾ ਜੀ, ਪਿੱਛੇ ਦੇ ਦਿਓ। ਦੇ ਦਿਓ, ਪਿੱਛੇ ਦੇ ਦਿਓ।
ਆ ਜਾਓ।
ਬਾਬਾ ਜੀ, ਇੱਧਰ ਆਓ।
ਫੋਟੋ ਪਿੱਛੇ। ਹਾਂਜੀ ਹਾਂਜੀ, ਹੋ ਗਈ ਜੀ, ਕਰੋ ਜੀ ਫੋਟੋ ਥੋੜਾ। ਇੱਕ ਸਾਈਡ ਤੇ ਕਰ ਲਓ। ਓਹੋ, ਕਰਨਾ ਤਾਂ ਹੋ ਗਈ, ਠੀਕ ਹੈ ਜੀ।
ਤੁਹਾਡੀ ਰਿਸਪੈਕਟ ਅਸੀਂ ਗੱਲ ਨਹੀਂ ਕਰਦੇ ਜੀ ਅੱਜ ਵੀ।